ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਲਗਾਤਾਰ ਬਰਕਰਾਰ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਮੀਂਹ ਦੇਖਣ ਨੂੰ ਮਿਲ ਰਿਹਾ, ਜਿਸ ਮੀਂਹ ਦੇ ਕਾਰਨ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਪੰਜਾਬ ਦੇ ਵਿੱਚ ਹੁਣ ਜਿਹੜਾ ਸਿਸਟਮ ਹੈ, ਇਸ ਦੇ ਨਾਲ ਆਉਂਦੇ ਕੁਝ ਘੰਟੇ, ਯਾਨੀ ਕਿ 5-7 ਘੰਟਿਆਂ ਵਿੱਚ ਫਿਰ ਤੋਂ ਮੀਂਹ ਦੀ ਉਮੀਦ ਜਾਗ ਰਹੀ ਹੈ। ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੋਵੇਗਾ, ਤਾਪਮਾਨ ਕੀ ਬਣਿਆ ਹੋਇਆ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤਾਂ ਫਿਲਹਾਲ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਹੁਤੇ ਇਲਾਕੇ ਵਿੱਚ 30 ਡਿਗਰੀ ਤੋਂ ਥੱਲੇ ਤਾਪਮਾਨ ਚੱਲ ਰਿਹਾ, ਜਿਸ ਦੇ ਸਿੱਟੇ ਵਜੋਂ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲੀ ਹੈ, ਜਿਹਨੂੰ ਕਹਿੰਦੇ ਵੀ ਗਰਮੀ ਤੋਂ ਰਾਹਤ ਮਿਲੀ ਹੈ, ਕਾਲਜੇ ਠੰਡ ਪਈ ਹੈ ਪੰਜਾਬੀਆਂ ਦੇ। ਅਗਰ ਤੁਹਾਡੇ ਵੀ ਇਲਾਕੇ ਵਿੱਚ ਮੌਸਮ ਠੰਡਾ ਹੋ ਚੁੱਕਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਕੀ ਹਾਲਾਤ ਨੇ ਤੁਹਾਡੇ ਇਲਾਕੇ ਦੇ। ਤੇ ਗੱਲ ਕੀਤੀ ਜਾਵੇ ਆਉਂਦੇ 5-7 ਘੰਟਿਆਂ ਦੀ ਤਾਂ ਮੌਸਮ ਫਿਲਹਾਲ ਹੁਣ ਮੀਂਹ ਵਾਲਾ ਹੀ ਰਹੇਗਾ, ਬੂੰਦਾਬਾਂਦੀ ਕਿਣਮਣ ਕਣੀ ਦੇ ਹੀ ਹਾਲਾਤ ਰਹਿਣਗੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤਾਪਮਾਨ ਫਿਰ ਤੋਂ ਘਟੇਗਾ। ਸ਼ਾਮ ਨੂੰ ਫਿਰ ਤੋਂ ਮੀਂਹ ਦੀ ਉਮੀਦ ਜਾਗ ਰਹੀ ਹੈ। ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਮੀਂਹ ਦੇ, ਅਗਰ ਦੇਖਿਆ ਜਾਵੇ ਤਾਂ ਇੱਕ ਬਠਿੰਡੇ ਦੇ ਨੇੜੇ ਤੇੜੇ ਸਿਸਟਮ ਬਣਿਆ ਹੋਇਆ ਜੀ, ਇੱਕ ਫਤਿਹਗੜ੍ਹ ਸਾਹਿਬ ਪਟਿਆਲਾ ਤੋਂ ਰੂਪਨਗਰ ਦੇ ਵਿਚਕਾਰ ਬਣਿਆ ਹੋਇਆ। ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਤਗੜੀ ਬੱਦਲਵਾਈ ਪੂਰੇ ਪੰਜਾਬ ਦੇ ਉੱਪਰ ਬਣੀ ਰਹੇਗੀ। ਰਾਤ 8 ਵਜੇ ਦੇ ਨੇੜੇ ਤੇੜੇ ਸਾਫ਼ ਹੁੰਦਾ ਮੌਸਮ ਦਿਖਾਈ ਦੇ ਰਿਹਾ, ਪਰ ਉਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਕੰਟਰੋਲ ਵਿੱਚ ਨੇ, ਕੋਈ ਵੱਡੀ ਹਲਚਲ ਨਹੀਂ ਹੈ ਜਿਸ ਤੋਂ ਆਪਾਂ ਕਹਿ ਸਕੀਏ ਕਿਉਂਕਿ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਅਜਿਹਾ ਕੋਈ ਸਿਸਟਮ ਬਣਦਾ ਦਿਖਾਈ ਨਹੀਂ ਦੇ ਰਿਹਾ। ਤੇ ਅਗਰ ਸਿਸਟਮਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਇਸੇ ਤਰੀਕੇ ਦਾ ਮਾਹੌਲ ਬਣਦਾ ਰਹੇਗਾ। ਅਗਰ ਇਸ ਤੋਂ ਇਲਾਵਾ ਕੋਈ ਵੱਡੀ ਹਲਚਲ ਜਾਂ ਕੋਈ ਮੀਂਹ ਹਨੇਰੀ ਦੇ ਹਾਲਾਤ ਬਣਦੇ ਹੋਏ ਤਾਂ ਤੁਹਾਡੇ ਤੱਕ ਜਾਣਕਾਰੀ ਅਲੱਗ ਤੋਂ ਸਾਂਝੀ ਕਰ ਦਿੱਤੀ ਜਾਵੇਗੀ। ਪਰ ਫਿਲਹਾਲ ਕਿਸੇ ਤਰੀਕੇ ਦਾ ਆਪਾਂ ਕਹਿ ਦਈਏ ਕਿ ਮੀਂਹ ਦੀ ਉਮੀਦ ਜਿਹੜੀ ਹੈ ਉਹ ਲਗਾਤਾਰ ਬਰਕਰਾਰ ਹੈ, ਤਾਪਮਾਨ ਗਿਰਾਵਟ ਹੀ ਰਹੇਗੀ। ਕਿਸੇ ਤਰੀਕੇ ਦੀ ਬੱਦਲਵਾਈ ਜਿਹੜੀ ਹੈ ਪੰਜਾਬ ਦੇ ਉੱਪਰ ਲਗਾਤਾਰ ਬਰਕਰਾਰ ਰਹਿਣ ਦੇ ਕਾਰਨ ਤਾਪਮਾਨ ਰਾਤ ਦੇ ਵੇਲੇ ਤੱਕ ਇਸੇ ਤਰੀਕੇ ਨਾਲ ਠੰਡੇ ਹੀ ਬਰਕਰਾਰ ਰਹੇਗੇ। ਧੁੱਪ ਹੁਣ ਫਿਲਹਾਲ ਨਾ ਮਾਤਰ ਦੇ ਬਰਾਬਰ ਹੀ ਰਹੇਗੀ। ਅਗਰ ਕੋਈ ਵੱਡਾ ਸਿਸਟਮ ਦਾ ਅਪਡੇਟ ਆਉਂਦਾ ਹੈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।